ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦਾ ਬੇਟਾ ਆਪਾਂ 11ਵਾਂ ਸੈੱਟ ਸ਼ੁਰੂ ਕਰਨ ਲੱਗੇ ਹਾਂ। ਟੋਟਲ 20 ਸੈੱਟ ਹੈਗੇ ਆ ਉਸ ਬੁੱਕ ਦੇ ਵਿੱਚ। ਤਾਂ ਉਹਦਾ ਪਹਿਲਾ ਪੈਰਾ ਧਿਆਨ ਨਾਲ ਪੜਾਂਗੇ। ਕਹਿੰਦਾ, ਤਾਨਸੈਨ ਭਾਰਤ ਦਾ ਸਭ ਤੋਂ ਮਹਾਨ, ਉੱਥੇ ਬੇਟਾ ਸ਼ਬਦ ਲਿਖਿਆ ਹੋਇਆ ਮਹਾਨਤਮ, ਮਹਾਨਤਮ ਦਾ ਅਰਥ ਸਭ ਤੋਂ ਮਹਾਨ ਸੰਗੀਤਕਾਰ ਕਿਹਾ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਉਸ ਨੇ ਉੱਤਰੀ ਭਾਰਤ ਵਿੱਚ ਸ਼ਾਸਤਰੀ ਸੰਗੀਤ ਦੀ ਸ਼ੁਰੂਆਤ ਕੀਤੀ। ਤਾਨਸੈਨ ਨੇ ਆਪਣੇ ਗੁਰੂ ਹਰੀਦਾਸ ਸਵਾਮੀ ਤੋਂ ਸੰਗੀਤ ਦੀ ਸਿੱਖਿਆ ਲਈ। ਸੰਗੀਤ ਲਈ ਉਸ ਦਾ ਬਹੁਤ ਪਿਆਰ ਸੀ। ਠੀਕ ਹੈ ਬੇਟਾ। ਕਹਿੰਦਾ, ਉਹ ਅਕਬਰ ਦੇ ਮਹਾਨ ਦਰਬਾਰ ਦੇ ਨੌ ਹੀਰਿਆਂ ਵਿੱਚੋਂ ਇੱਕ ਸੀ। ਹੀਰੇ ਬੇਟਾ ਜਾਂ ਰਤਨ ਵੀ ਕਹਿੰਦੇ ਆ ਇਹਨਾਂ ਨੂੰ, ਠੀਕ ਹੈ। ਨੌ ਰਤਨਾਂ ਦੇ ਵਿੱਚੋਂ ਇੱਕ ਸੀ। ਤੇ ਅੱਗੇ ਕੀ ਕਹਿੰਦੇ? ਕਹਿੰਦੇ, ਤਾਨਸੈਨ ਆਪਣੀ ਕਲਾ ਵਿੱਚ ਇੰਨਾ ਨਿਪੁੰਨ ਸੀ ਕਿ ਉਹ ਆਪਣੀ ਗਾਇਕੀ ਨਾਲ ਚਮਤਕਾਰ ਕਰ ਸਕਦਾ ਸੀ। ਕਿਹਾ ਜਾਂਦਾ ਹੈ ਕਿ ਉਹ ਮਲਹਾਰ ਰਾਗ ਗਾ ਕੇ ਬੱਦਲਾਂ ਤੋਂ ਵਰਖਾ ਕਰ ਸਕਦਾ ਸੀ। ਠੀਕ ਆ, ਉਹ ਇੰਨਾ ਨਿਪੁੰਨ ਸੀ, ਚਮਤਕਾਰ ਕਰ ਸਕਦਾ ਸੀਗਾ, ਮਲਹਾਰ ਰਾਗ ਗਾ ਕੇ ਵਰਖਾ ਕਰ ਸਕਦਾ ਸੀ। ਇਸੇ ਤਰ੍ਹਾਂ ਉਹ ਦੀਪਕ ਰਾਗ ਗਾ ਕੇ ਦੀਵੇ ਜਗਾ ਸਕਦਾ ਸੀ। ਠੀਕ ਹੈ, ਇੰਨਾ ਆਰਟ ਸੀ ਬੇਟਾ ਉਹਦੇ ਕੋਲੇ। ਉਸ ਤੋਂ ਵਧੀਆ ਪ੍ਰਦਰਸ਼ਨ ਕਰਨ ਵਾਲਾ ਕੋਈ ਨਹੀਂ ਸੀ। ਅਕਬਰ ਉਸ ਦੀ ਕਲਾ ਤੋਂ ਇੰਨਾ ਖੁਸ਼ ਹੋਇਆ ਕਿ ਉਸਨੇ ਉਸ ਨੂੰ ਮੀਆਂ ਜਾਂ ਰਤਨ, ਉਹਦਾ ਨੌ ਰਤਨਾਂ ਦੇ ਵਿੱਚੋਂ ਇੱਕ ਸੀ, ਮੀਆਂ ਜਾਂ ਰਤਨ ਦਾ ਖਿਤਾਬ ਦਿੱਤਾ ਸੀ। ਠੀਕ ਹੈ। ਅੱਗੇ ਕਹਿੰਦਾ, ਸੰਗੀਤ ਦੀ ਦੁਨੀਆ ਵਿੱਚ ਤਾਨਸੇਨ ਦਾ ਯੋਗਦਾਨ ਅਮੁੱਲ ਹੈ। ਅੱਜ ਵੀ ਉਹ ਦੁਨੀਆ ਦੇ ਮਸ਼ਹੂਰ ਗਾਇਕਾਂ ਅਤੇ ਸੰਗੀਤਕਾਰਾਂ ਦੁਆਰਾ ਪੂਜਿਆ ਜਾਂਦਾ ਹੈ। ਠੀਕ ਹੈ ਬੇਟਾ। ਤਾਂ ਬੇਟਾ, ਜਦੋਂ ਅਸੀਂ ਕਿਸੇ ਚੀਜ਼ ਤੇ ਰਿਆਜ਼ ਕਰ ਲੈਂਦੇ ਹਾਂ ਜਾਂ ਅਭਿਆਸ ਕਰ ਲੈਂਦੇ ਹਾਂ, ਤਾਂ ਅਸੀਂ ਨਿਪੁੰਨ ਹੋ ਜਾਂਦੇ ਉਹਦੇ ਵਿੱਚ। ਠੀਕ ਹੈ। ਆ ਬੇਟਾ ਅਗਲਾ ਸਵਾਲ ਆ, ਕਹਿੰਦਾ, ਪਹਿਲੇ ਵਾਕ ਵਿੱਚ ਸਭ ਤੋਂ ਮਹਾਨ ਸ਼ਬਦ ਦਾ ਅਰਥ ਹੈ। ਸਭ ਤੋਂ ਮਹਾਨ, ਤਾਨਸੇਨ ਤੋਂ ਬਿਹਤਰ ਕੋਈ ਨਹੀਂ ਸੀ, ਤਾਨਸੇਨ ਤੋਂ ਬਿਹਤਰ ਹੋਰ ਲੋਕ ਵੀ ਸਨ, ਤਾਨਸੇਨ ਸਭ ਤੋਂ ਉੱਤਮ ਹੈ, ਤਾਨਸੇਨ ਇੱਕ ਮਹਾਨ ਮਨੁੱਖ ਹੈ। ਤਾਂ ਬੇਟਾ ਇਹਦਾ ਉੱਤਰ ਆਊਗਾ ਤਾਨਸੇਨ ਤੋਂ ਬਿਹਤਰ ਕੋਈ ਨਹੀਂ। ਠੀਕ ਹੈ। ਤਾਂ ਕਈ ਵਾਰੀ ਬੇਟਾ ਹੁੰਦੇ ਕਈ ਪ੍ਰਸ਼ਨ ਦੇ ਉੱਤਰ ਨਾ ਰਲਦੇ ਮਿਲਦੇ ਹੁੰਦੇ ਆ, ਫਿਰ ਜਿਹਨੇ ਪੈਰਾ ਪਾਇਆ ਹੁੰਦਾ ਆ ਉਹਦਾ ਹੀ ਜਿਹੜਾ ਦ੍ਰਿਸ਼ਟੀਕੋਣ ਆ ਉਹ ਅੰਤਿਮ ਦ੍ਰਿਸ਼ਟੀਕੋਣ ਹੁੰਦਾ। ਇਹਦੇ ਵਿੱਚ ਬੇਟਾ ਆਪਾਂ ਕੁਝ ਨਹੀਂ ਕਰ ਸਕਦੇ। ਠੀਕ ਆ, ਆਪਾਂ ਆਪਣੀ ਸਮਝ ਦੇ ਨਾਲ ਜਵਾਬ ਆ ਜਿਹੜੇ ਉਹ ਦੇਣੇ ਹੁੰਦੇ ਆ। ਅੱਗੇ ਆ ਗਿਆ ਬੇਟਾ, ਮਹਾਨ ਪਿਆਰ ਦਾ ਅਰਥ ਹੈ। ਮਹਾਨ ਪਿਆਰ ਮਤਲਬ ਉਹਨੂੰ ਬਹੁਤ ਲਗਾਵ ਸੀ ਸੰਗੀਤ ਦੇ ਨਾਲ। ਠੀਕ ਹੈ।
ਬਹੁਤ ਸਾਰਾ ਗਿਆਨ, ਬਹੁਤ ਸਾਰੀ ਰਚਨਾ, ਬਹੁਤ ਸਾਰਾ ਪਿਆਰ। ਤਾਂ ਉਹ ਸੰਗੀਤ ਦੇ ਨਾਲ ਬਹੁਤ ਸਾਰਾ ਪਿਆਰ ਕਰਦਾ ਸੀ। ਇਹਦਾ ਕਿਹੜਾ ਉੱਤਰ ਆਊਗਾ? C1। ਠੀਕ ਹੈ। ਅੱਗੇ ਆ ਗਿਆ, ਕਹਿੰਦਾ ਤਾਨਸੈਨ ਦੇ ਸੰਗੀਤ ਨੂੰ ਸਰਵੋਤਮ ਕਿਹਾ ਜਾਂਦਾ ਹੈ ਕਿਉਂਕਿ ਉਹ ਕਈ ਰਾਗ ਗਾ ਸਕਦਾ ਸੀ। ਸਰਵੋਤਮ ਬੇਟਾ ਸਭ ਤੋਂ ਵਧੀਆ ਕਿਉਂ ਕਿਹਾ ਜਾਂਦਾ? ਅੱਗੇ ਕਹਿੰਦਾ ਉਹ ਬਹੁਤ ਵਧੀਆ ਮਨੋਰੰਜਨ ਕਰਨ ਵਾਲਾ ਸੀ, ਉਸ ਵਰਗਾ ਸ਼ਾਸਤਰੀ ਸੰਗੀਤ ਕੋਈ ਨਹੀਂ ਵਜਾ ਸਕਦਾ ਸੀ, ਉਹ ਆਪਣੇ ਸੰਗੀਤ ਨਾਲ ਚਮਤਕਾਰ ਕਰ ਸਕਦਾ ਸੀ। ਠੀਕ ਹੈ, ਸਰਵੋਤਮ ਕਿਉਂ ਕਿਹਾ ਜਾਂਦਾ ਬੇਟਾ? ਉਹ ਚਮਤਕਾਰ ਕਰ ਸਕਦਾ ਸੀ, ਕਿਉਂਕਿ ਤੁਸੀਂ ਉਹਦੇ ਵਿੱਚ ਦੇਖਿਆ ਵੀ ਉਹ ਜਦੋਂ ਅਲੱਗ-ਅਲੱਗ ਤਰ੍ਹਾਂ ਦੇ ਰਾਗਾਂ 'ਚ ਗਾਉਂਦਾ ਸੀ, ਮੀਂਹ ਪੈਣ ਲੱਗ ਪੈਂਦਾ ਸੀ ਰਾਗ ਮਲਾਰ ਦੇ ਨਾਲ। ਦੀਪਕ ਰਾਗ ਜਦੋਂ ਗਾਉਂਦਾ ਸੀਗਾ ਤਾਂ ਦੀਵੇ ਜਗਣ ਲੱਗ ਪੈਂਦੇ ਸੀਗੇ। ਤਾਂ ਸਰਵੋਤਮ ਕਿਉਂ ਕਿਹਾ ਜਾਂਦਾ? ਕਿਉਂਕਿ ਉਹ ਆਪਣੇ ਸੰਗੀਤ ਨਾਲ ਚਮਤਕਾਰ ਕਰ ਸਕਦਾ ਸੀ। ਉਹ ਚਮਤਕਾਰ ਹੀ ਸੀ ਨਾ ਬੇਟਾ। ਅੱਗੇ ਆ ਗਿਆ, ਕਹਿੰਦਾ ਉਸ ਨੂੰ ਮੀਆਂ ਜਾਂ ਨਵ ਰਤਨ ਦਾ ਖਿਤਾਬ ਦੇ ਕੇ ਬਾਦਸ਼ਾਹ ਅਕਬਰ ਕੀ ਦਿਖਾ ਰਿਹਾ ਸੀ? ਤਾਂ ਬੇਟਾ ਉਦਾਰਤਾ, ਗੁੱਸਾ, ਖੁਸ਼ਹਾਲੀ, ਅਸਲ ਵਿੱਚ ਉਹਦੀ ਉਸਤਤ, ਉਹਦੀ ਜਿਹੜੀ ਉਸਤਤ ਕਰ ਰਿਹਾ ਸੀਗਾ ਉਹ। ਨੌ ਰਤਨਾਂ ਦੇ ਵਿੱਚ ਉਹਦਾ ਨਾਂ ਰੱਖਿਆ ਗਿਆ ਸੀਗਾ। ਠੀਕ ਹੈ ਬੇਟਾ। ਕੋਈ ਵੀ ਇਨਸਾਨ ਬੇਟਾ ਮਹਾਨ ਤਾਂ ਹੀ ਹੁੰਦਾ ਜੇ ਉਹ ਆਪਣੇ ਕਾਬਲ ਲੋਕਾਂ ਦੀ ਕਦਰ ਕਰਦਾ। ਅਕਬਰ ਨੂੰ ਮਹਾਨ ਰਾਜਾ ਤਾਂ ਹੀ ਕਿਹਾ ਜਾਂਦਾ ਕਿਉਂਕਿ ਉਹ ਜਿੰਨੇ ਵੀ ਉਹਦੇ ਵਧੀਆ ਲੋਕ ਸੀ, ਉਹਨਾਂ ਨੂੰ ਰਤਨਾਂ ਦਾ ਖਿਤਾਬ ਦਿੰਦਾ ਸੀ ਤੇ ਉਹਨਾਂ ਦੇ ਸਲਾਹ ਲੈਂਦਾ ਹੁੰਦਾ ਸੀਗਾ। ਨੌ ਰਤਨ ਸੀ ਉਹਦੇ ਦਰਬਾਰ ਦੇ ਵਿੱਚ ਜਿਨ੍ਹਾਂ ਤੋਂ ਸਲਾਹ ਲੈਂਦਾ ਸੀ। ਅੱਗੇ ਆ ਗਿਆ, ਤਾਨਸੇਨ ਕਿਹੜਾ ਰਾਗ ਗਾ ਕੇ ਦੀਵੇ ਜਗਾ ਸਕਦਾ ਸੀ? ਮੀਆਂ ਕੀ ਟੋਡੀ, ਦੀਪਕ ਰਾਗ, ਮੇਘ ਮਲਹਾਰ, ਅਗਨੀ ਰਾਗ। ਤਾਂ ਬੇਟਾ ਆਪਾਂ ਪੈਰੇ 'ਚ ਸਪਸ਼ਟ ਪੜ੍ਹਿਆ ਸੀ ਵੀ ਉਹ ਦੀਪਕ ਰਾਗ ਗਾ ਕੇ ਦੀਵੇ ਜਗਾ ਸਕਦਾ ਸੀ। ਠੀਕ ਹੈ ਬੇਟਾ। ਤਾਂ ਇਹ ਸੀਗਾ ਬੇਟਾ ਇਹਦਾ ਲਾਸਟ ਸਵਾਲ ਇਸ ਪੈਰੇ ਦਾ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।